ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਹਿੰਮਤਪੁਰਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਦੋਨੇ ਹੀ ਗੱਭਣ ਆ ਤੇ ਦੋਨੇ ਤੋਹਫੇ ਆ ਜਰਸੀਆਂ ਦੇ। ਇੱਥੋਂ ਆਪਾਂ ਕਈ ਵੀਡੀਓ ਬਣਾਈਆਂ ਇਸ ਘਰੋਂ, ਹੁੰਦੀਆਂ ਬਾਈ ਕੋਲ ਜਰਸੀਆਂ ਤੇ ਪਰ ਹੁੰਦੀਆਂ ਚੰਗੀਆਂ ਐ ਨਹੀਂ ਉਹ ਬੱਕਰੀਆਂ ਜੀਆਂ ਹੋਣਗੀਆਂ ਜੀ। ਅੱਜ ਵੀ ਦੋ ਨਗੀਨੇ ਹੀ ਆ, ਇੱਕ ਤਾਂ ਤਿਆਰ ਹੀ ਲੱਗਦੀ ਆ, ਇੱਕ ਹਜੇ ਮੈਨੂੰ ਲੱਗਦਾ ਦਿਨ ਲੈ ਜੂਗੀ। ਡਿਟੇਲ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ੍ਰੀ ਅਕਾਲ ਜੀ। ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਅੱਜ ਫਿਰ ਦੋ ਫਈ ਲੈ ਆਂਦੇ।
ਤੋਹਫੇ ਹੀ ਲਿਆਂਦੇ। ਹਾਂ
ਇੱਕ ਹੋਰ ਗੱਲ ਆ, ਜਰਸੀ ਵੱਡੀ ਹੁੰਦੀ ਆ ਤੇਰੇ ਕੋਲ, ਉਹ ਬੱਕਰੀਆਂ ਜਿਹੀਆਂ ਨਹੀਂ ਹੁੰਦੀਆਂ ਗੇ।
ਹਾਂ, ਵੱਡੀਆਂ ਪਛਾਣ ਕੇ ਲਿਆਉਂਦੇ ਨਾ ਫਿਰ, ਉਹ ਨਹੀਂ ਹੁਣ ਆਪਾਂ ਲਿਆਉਂਦੇ।
ਠੀਕ ਆ, ਉਹ ਕੰਮ ਹੀ ਛੱਡਤਾ।
ਹੁਣ ਆਹ ਵੱਡੀਆਂ ਪੂਰੀਆਂ ਐ ਨਾ ਕੋਈ ਸਮਝੇ ਨਾ, ਵੀ ਛੋਟੀ ਆ ਛੋਟੀ ਆਏ ਨਾ ਕਹੇ ਕੋਈ।
ਹਾਂ, ਕੋਈ ਛੋਟੀ ਮੰਨ ਕੇ ਨਾ ਆਵੇ। ਠੀਕ ਆ, ਇਧਰੋਂ ਆ ਜਿਹੜੇ ਡਾਲਿਆਂ ਤੇ ਲੱਗਦੀ ਆ, ਇੱਥੇ ਤੇ ਆ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਸੂਆ ਤਾਂ ਉਹਨਾਂ ਨੇ ਆਪਾਂ ਨੂੰ ਦੂਜਾ ਬਰਾੜ ਕਿਹਾ, ਅਗਲਾ ਭਲਾ ਤੀਜਾ ਮੰਨ ਲੇ, ਆਪਾਂ ਨੂੰ ਕੋਈ ਗੁੱਸਾ ਨਹੀਂ।
ਚਲੋ ਅਗਲੇ ਨੇ ਪੈਸੇ ਲਾਉਣੇ ਆ, ਜਿਹੜਾ ਮਰਜ਼ੀ ਮੰਨ ਲੈ।
ਪੈਸੇ ਲਾਉਣੇ ਆ।
ਠੀਕ ਆ, ਤਿਆਰੀ ਬੜੀ ਕਮਾਲ ਦੀ ਕੀਤੀ ਆ।
ਲੈ ਠੰਡੀ ਸੀ ਦਾ
ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਢਿੱਲਾਂ ਚੈੱਕ ਕਰ ਲਓ ਜੀ।
ਹਜੇ ਢਿੱਲਾਂ ਪਈਆਂ ਲੈ, ਹਜੇ ਕੋਈ ਪੁੜਾ ਨਹੀਂ ਲਮਾਇਆ, ਹਜੇ ਲਊਗੀ ਪੰਜ ਛੇ ਦਿਨ ਇਹ।
ਸਹੀ ਗੱਲ ਆ ਜੀ, ਚੰਗੀ ਆ, ਚਮਕ ਦਮਕ ਵਾਲੀ ਆ।
ਹਾਂ, ਬਰੀਡ ਬਰੂਡ ਵੀ ਫੁੱਲ ਆ।
ਠੀਕ ਆ ਵੀਰੇ, ਤੇ ਕਿੰਨਾ ਪਿਆ ਜੂ ਦੁੱਧ ਜੀ?
ਦੁੱਧ ਉਹ ਕਹਿੰਦੇ ਸੀ ਸੋਲਾਂ ਸਤਾਰਾਂ ਚੋਇਆ, ਵੀ ਸੋਲਾਂ ਸਤਾਰਾਂ ਭਲਾ ਅਗਲਾ ਮੰਨ ਕੇ ਲੈ ਲੇ, ਭਲਾ ਵੱਧ, ਉਹ ਅਗਲੇ ਦੀ ਸੇਵਾ।
ਠੀਕ ਆ, ਉਹ ਸੇਵਾ ਜੀ।
ਹਾਂ, ਜਿਹਦੇ ਕੋਲ ਅਗਲੇ ਕੋਲ ਜਾਵੜੀ ਉਹਨੇ ਸੇਵਾ ਕਰਨੀ ਹੈ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੋਹਣੀ ਜਰਸੀ ਆ ਜੀ, ਵਜਨ ਵਜੂਦ ਵੀ ਚੰਗਾ, ਕੱਦ ਬੇਲ ਦੀ ਵੀ ਚੰਗੀ ਆ ਤੇ ਤਿਆਰੀ ਬੜੀ ਕਮਾਲ ਦੀ ਕੀਤੀ ਆ। ਗਿੱਠ ਵਾਂਗੂ ਦਾ ਹਵਾਨਾ ਬੈਕ ਸਾਈਡ ਨੂੰ ਹੀ ਫਿਰਦਾ, ਬਾਕੀ ਤੁਹਾਨੂੰ ਦਿਖਦਾ ਹੀ ਹੋਊ ਵੀਡੀਓ 'ਚ ਜੀ। ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਤੇ ਫੋੜ ਛਾਂਗ ਭੋਰਾ ਵੀ ਨਹੀਂ ਜੀ। ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਤਾਂ ਕਿਹਾ ਸਤਾਰਾਂ ਅਠਾਰਾਂ ਕਿਲੋ ਪਿਆ ਆ, ਤੇ ਪਰ ਤੁਸੀਂ ਆਪਦੀ ਸਮਝ ਨਾਲ ਲੈ ਲਿਓ, ਸੇਵਾ ਤੁਹਾਡੀ ਵੀਰੇ, ਜਿੰਨਾ ਤੁਸੀਂ ਮਰਜ਼ੀ ਸੇਵਾ ਕਰ ਲਿਓ ਤੇ ਜਿੰਨਾ ਮਰਜ਼ੀ ਦੁੱਧ ਲੈ ਲਿਓ ਜੀ। ਚੰਗੀ ਆ ਵੀਰੇ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੋਰਾ ਵੀ ਨਹੀਂ ਜੀ। ਹਜੇ ਪੰਜ ਸੱਤ ਦਿਨ ਪਏ ਆ, ਮੈਨੂੰ ਤਾਂ ਲੱਗਦਾ ਸੀ ਡਾਲਿਆਂ ਤੇ, ਪਰ ਲੈ ਜੂ ਬਾਈ ਕਹਿੰਦਾ ਪੰਜ ਸੱਤ ਦਿਨ, ਤੇ ਪੰਜਾਂ ਸੱਤਾਂ ਦਿਨਾਂ ਨੂੰ ਤਾਂ ਵੈੜ ਨੂੰ ਤੁਰਨ 'ਚ ਵੀ ਦਿੱਕਤ ਆ ਜਾਣੀ ਆ।
ਬਾਕੀ ਸੂਪ ਕੋਈ ਚੱਕਰ ਨਹੀਂ, ਦੁੱਧ ਚ ਦੁੱਧ ਦੁੱਧ ਬਣਾ।
ਆਹੋ, ਜੇ ਸੂ ਵੀ ਗਰਮੀ ਆ ਥੋੜੀ ਜਿਹੀ, ਹੋ ਸਕਦਾ ਘੱਟ ਲਵੇ, ਇੱਕ ਦੋ ਦਿਨ ਘੱਟ ਲਵੇ, ਕਿਉਂਕਿ ਗਰਮੀ ਜ਼ਿਆਦਾ ਚ ਨਾ ਹੋ ਜਾਂਦਾ ਉੱਨੀ ਇੱਕੀ।
ਹਾਂ, ਗਰਮੀ ਬੜੀ ਜ਼ਿਆਦਾ, ਗਰਮੀ ਗਰਮੀ ਜ਼ਿਆਦੇ ਆ। ਹਾਂ,
ਜਾਇਜ਼ ਜੀ ਜਿਹੜੇ ਲੈਣੇ ਰੁਪਈਏ ਉਹੀ ਦੱਸਿਓ ਜੀ।
ਜੈ ਦੀ ਡਿਮਾਂਡ ਇਹ ਆਪਾਂ ਸਤਵੰਜਾ ਹਜ਼ਾਰ ਦੀ ਦੇ ਦੇਣੀ, ਹੋ ਜਾਊਗਾ ਮਾਨ ਤਾਂ।
ਹੋ ਜੂ ਮਾਨਤਾਨ ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਜਾਇਜ਼ ਆ ਬਿਲਕੁਲ ਡਿਮਾਂਡ ਵਿੱਚ ਥੋੜਾ ਘਣਾ ਮਾਨਤਾਨ ਹੋ ਜੂਗਾ। ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਵੀ ਦੂਜਾ ਕਹੀ, ਇਹ ਵੀ ਭਲਾ ਅਗਲਾ ਤੀਜਾ ਮੰਨ ਲੇ ਹਨਾ, ਮੰਨਣਾ ਅਗਲੇ ਨੇ ਮੰਨ ਲੇ, ਭਲਾ ਤੀਜਾ ਮੰਨ ਲੇ।
ਠੀਕ ਆ ਜੀ, ਠੀਕ ਆ ਜੀ।
ਹਾਂ,
ਤੇ ਸਮਾਂ ਕਿੰਨਾ ਲੈ ਇਹ ਲੈ ਜੂ? ਮੇਰੇ ਹਿਸਾਬ ਨਾਲ ਜ਼ਿਆਦਾ ਸਮਾਂ ਹਨਾ, ਹਫਤਾ ਖੁੱਲਾ ਹੀ ਲੈ ਜੂ।
ਇਹ ਹਫਤਾ ਲੈ ਜੂਗੀ ਹੈ, ਇਹ ਹਫਤਾ ਲੈ ਜੂ।
ਠੀਕ ਆ, ਕਿੰਨਾ ਪਿਆ ਜੂ ਜੀ?
ਇਹ ਦੁੱਧ ਆਪਣਾ ਸੋਲਾਂ ਲੀਟਰ ਦਾ ਨੇ ਮੌਣਾ ਦੇਣਾ, ਉਹਦੇ ਨਾਲੋਂ ਵੀ ਲੰਮੀ ਆ ਇਹ।
ਹਾਂ, ਉਹਦੇ ਨਾਲੋਂ ਲੰਮੀ ਆ, ਸਹੀ ਗੱਲ।
ਲੰਮੀ, ਹਾਂ, ਉਹ ਠੰਡੀ ਸੀਲ ਲੈ।
ਚਲੋ ਆ ਬਾਈ ਦਾ ਮਾਲ ਨਾ ਸਾਰਾ ਖਰੀਦਿਆ ਹੀ ਹੁੰਦਾ ਤੇ ਸੂਏ ਵਾਲੀ ਕੋਈ ਜਦਾਈ ਨਹੀਂ, ਜਿਹੜਾ ਮਰਜ਼ੀ ਮੰਨ ਕੇ ਆ ਜਾਣ।
ਹਾਂ, ਨਾ ਨਾ, ਆਪਣੀ ਕੋਈ ਜਦਾਈ ਨਹੀਂ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਦੁੱਧ ਤੁਹਾਡੀ ਸਮਝ ਆ ਵੀਰੇ, ਤੁਹਾਡੀ ਸੇਵਾ ਕਿੰਨਾ ਤੁਸੀਂ ਚੋ ਸਕਦੇ ਆ। ਮੇਨ ਜਿਹੜੀ ਗੱਲ ਹੁੰਦੀ ਆ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ ਜੀ ਦੋਨੇ ਪਸ਼ੂਆਂ ਦੀ।
ਹਾਂ, ਥਾਣਾ ਜਮਾ ਆਪਾਂ ਓਕੇ ਕਰਕੇ ਦਵਾਂਗੇ ਥਾਣਾ ਕੋਈ।
ਇੱਥੋਂ ਨਹੀਂ ਜਾਣੀ ਬਹਿ ਕੇ ਉੱਠਦਾ ਕੋਈ।
ਨਾ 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 ਨਾ,
ਠੀਕ ਆ ਵੀਰੇ, ਇੱਥੋਂ ਨਹੀਂ ਬਾਈ ਕਹਿੰਦਾ ਥੱਲੋਂ ਨਹੀਂ ਬਹਿ ਕੇ ਉੱਠਦਾ ਕੋਈ।
ਥਾਣਾ ਤੋਂ ਨਹੀਂ ਜਾਂਦਾ ਕੋਈ ਭੱਜਦਾ।
ਠੀਕ ਆ ਵੀਰੇ, ਲੈ ਚੱਲਿਓ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਤੇ ਬਾਕੀ ਹਵਾਨੇ 'ਚ ਬਾਲ ਢਿੱਲਾਂ ਬਹੁਤ ਨੇ ਜੀ, ਸਾਰੀਆਂ ਬਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਥਣ ਕੱਲਾ ਕੱਲਾ, ਚਲੋ ਕੋਈ ਗੱਲ ਨਹੀਂ, ਇੱਧਰ ਨੂੰ ਧੁੱਪ ਆ ਨਾ, ਧੁੱਪ ਇੱਕ ਧੁੱਪ ਆ ਨਾ, ਧੁੱਪ 'ਚ ਕਿਹੜਾ ਨਿਕਲਣ ਨੂੰ ਵਿਚਾਰਿਆਂ ਨੂੰ ਜੀ ਕਰਦਾ, ਗਰਮੀ ਹੈ ਵੀ ਜ਼ਿਆਦਾ।
ਇਹਦਾ ਕਰਦੀ ਹੈ ਨਾ, ਧਲਿਆਰੇ ਦਾ ਕਰਦੀ ਹੈ। ਹਾਂ, ਧੁੱਪ ਬੜੀ ਤੇਜ਼ ਆ ਜੀ।
ਤੇ ਚਲੋ ਕੋਈ ਨਹੀਂ, ਸ਼ਾਮੇ ਸ਼ਾਮੇ ਤੋਰ ਦਿੰਨੇ ਆਪਾਂ। ਇਹਦੀ ਕੀ ਡਿਮਾਂਡ ਆ ਜਾਇਜ਼ ਜੀ ਜਿਹੜੇ ਲੈਣੇ ਹੀ ਆ?
ਇਹ ਆਪਾਂ ਦੇ ਦਿਆਂਗੇ ਤਰਵੰਜਾ ਹਜ਼ਾਰ ਦੀ।
ਤਰਵੰਜਾ ਹਜ਼ਾਰ ਦੀ ਹੋ ਜੂ ਮਾਨਤਾਨ?
ਹਾਂ, ਤੇ ਦੇਣੀ ਨਹੀਂ ਕਿਸੇ ਨੇ, ਕਿੱਡੀ ਲੰਮੀ ਬੈਠੀ ਹੈ।
ਨਹੀਂ ਦੇਣੀ, ਚੰਗੀ ਆ ਵੈੜ ਵੀਰੇ।
ਤਰਵੰਜਾ ਦੀ ਵੀ ਦੇ ਦਾਂਗੇ,
ਇਕਵੰਜਾ, ਇਕਵੰਜਾ ਦੀ ਕਿ ਤਰਵੰਜਾ?
ਤਰਵੰਜਾ ਤਰਵੰਜਾ ਦੀ।
ਤਰਵੰਜਾ ਹਜ਼ਾਰ ਦੀ ਜੀ, ਪੰਜਾਹ ਤੇ ਤਿੰਨ ਤਰਵੰਜਾ ਹਜ਼ਾਰ ਦੀ ਦੇ ਦਾਂਗੇ ਜੀ। ਦੋਨੇ ਹੀ ਵਹਿੜਾਂ ਚੰਗੀ ਆ, ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।